ਵਾਹਿਗੁਰੂ। ਇਹ ਜਲ ਦੀ ਮਛਲੀ ਜਲ ਚੋਂ ਬਾਹਰ ਕੱਢੋ? ਨਹੀਂ। ਸੋ ਸਮੁੰਦਰ 'ਚ ਸੱਜੇ ਜਾ ਸਕਦੀ ਹੈ, ਖੱਬੇ ਜਾ ਸਕਦੀ ਹੈ, ਸਾਰੀ ਦਿਸ਼ਾ 'ਚ ਜਾ ਸਕਦੀ ਹੈ, ਆਜ਼ਾਦ ਹੈ, ਪਰ ਬਾਹਰ ਕੱਢਾਂਗੇ? ਨਹੀਂ। ਜੇ ਪਾਣੀ 'ਚ ਉਹਦਾ ਜੀਵਨ ਹੈ, ਪਾਣੀ 'ਚ ਹੀ ਉਹਦਾ, ਜਲ 'ਚ ਹੀ ਮੌਤ ਹੈ। ਸੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਮੋਟੀਵੇਟ ਕਰ ਰਹੇ ਹਨ, ਡਾਇਰੈਕਸ਼ਨ ਦੇ ਰਹੇ ਹਨ, ਰਸਤਾ ਦੱਸ ਰਹੇ ਹਨ। ਸੋ ਗੁਰੂ ਵੀ ਕੀ ਕਰ ਸਕਦਾ ਹੈ? ਇਹ ਐਸ ਕੰਨ ਸੁਣੀ ਜਾਂ ਕੰਨਾਂ 'ਚ ਉਂਗਲੀ ਦੇ ਲਈਆਂ, ਸੁਣਿਆ ਹੀ ਨਾ। ਜੋ ਅੱਜ ਵੱਡੇ ਨਾਸਤਕ ਹਨ, ਪਰਮੇਸ਼ਰ ਨੂੰ ਜਾਂ ਰੱਬ ਦੀ ਤਾਕਤ ਨਹੀਂ ਜਾਣਦੇ, ਪਹਿਲੋਂ ਸਿਰੇ ਦੇ ਆਸਤਕ ਸੀ, ਰੱਬ ਨੂੰ ਮੰਨਣ ਵਾਲੇ, ਜਿਹੜੇ ਅੱਜ ਨਾਸਤਕ ਬਣੇ ਹਨ ਸਿਰੇ ਦੇ, ਪਹਿਲੋਂ ਸਿਰੇ ਦੇ, ਪਰ ਜੁੜੇ ਅਸੀਂ ਸੰਸਾਰ ਨਾਲ ਸੀ, ਪਖੰਡ ਨਾਲ ਜੁੜੇ ਸੀ। ਇਹ ਤੀਰਥ, ਜਿਵੇਂ ਦਾਸ ਨੇ ਖੋਜ ਕੀਤੀ ਹੈ ਨਾ, ਸਾਰਾ ਕੁਝ ਅੰਦਰ ਹੈ। ਪੜ੍ਹਿਆ ਅਨਪੜ੍ਹਿਆ ਇਹ ਨਹੀਂ ਵਿਚਾਰਿਆ ਜਾਣਾ। ਸੋ ਇਹ ਅਮਲਾਂ ਦੇ ਨਿਬੇੜੇ ਹੋਣੇ ਹਨ, ਅਮਲ ਕਿੰਨਾ ਕੀਤਾ ਹੈ। ਪਰਮੇਸ਼ਰ ਨੇ ਸਾਨੂੰ ਕੱਚਾ ਮਾਲ ਦਿੱਤਾ ਹੈ, ਪੱਕਾ ਮਾਲ ਆਪਣੀ ਸੂਝ-ਬੂਝ ਨਾਲ, ਅਕਲ ਨਾਲ ਕਰਨਾ ਹੈ। ਸੋ ਮੁਖਤਸਰ ਗੱਲ ਕਰਾਂ, ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ, ਅੱਖਾਂ ਤੇ ਪੱਟੀ ਬੱਝੀ ਹੈ। ਦ੍ਰਿਵ ਦ੍ਰਿਸ਼ਟੀ, ਇਹ ਤਰਲੋਚਨ, ਇਹ 10ਵਾਂ ਦਰਵਾਜ਼ਾ, ਨੌ ਗੁਪਤ ਹਨ, ਨਿੱਕੇ ਨਿੱਕੇ, ਨਿੱਕੇ ਨਿੱਕੇ ਖੁੱਡਾਂ ਹਨ, ਰੱਜਦੇ ਹੀ ਨਹੀਂ। ਸੋ ਟਨਾਂ ਦੇ ਟਨ ਮਾਲ ਖਾ ਜਾਂਦੇ ਹਨ, ਪਰ ਰੱਜੇ ਨਹੀਂ। ਸੋ ਗੁਰਬਾਣੀ ਅੱਜ ਦੀ ਗੱਲ ਕਰਦੀ ਹੈ, ਜਦੋਂ ਵਰਤਮਾਨ ਨੂੰ ਸੰਭਾਲਾਂਗੇ। ਅੱਜ ਘਰ ਸਾਫ਼ ਕੀਤਾ, ਰਸੋਈ ਸਾਫ਼ ਕੀਤੀ, ਬਰਤਨ ਸਾਫ਼ ਕੀਤੇ, ਸਾਰੇ ਕੰਮ ਕਰ ਲਏ। ਕੱਲ੍ਹ ਤਾਂ ਆਪੇ ਹੀ ਸੋਹਣਾ ਬਣ ਕੇ ਆਏਗਾ ਜੇ ਕੱਪੜੇ ਧੋ ਲਏ, ਸਾਰਾ ਘਰ ਸਾਫ਼ ਕਰ ਲਿਆ। ਸੋ ਸਾਰੇ ਕੰਮ ਮੁਕਾ ਲਏ ਭੱਜ ਨੱਸ ਕਰਕੇ, ਭਵਿੱਖ ਤੇ ਆਪੇ ਹੀ ਸੋਹਣਾ ਬਣ ਕੇ ਆਉਣਾ ਹੈ। ਸੋ ਪੂਰਲੇ ਕਰਮ ਕੀ ਹਨ? ਜੋ ਅਸੀਂ ਪਿਛਲੇ ਕਰਮ ਕੀਤੇ ਸੀ। ਅੱਜ ਜਿਹੜੇ ਬੱਚੇ ਨੇ ਨਾ, ਸ਼ੈਤਾਨ ਹਨ। ਜਦੋਂ ਮਾਤਾ ਗਰਭ ਸੀ, ਬੱਚਾ ਪਲ ਰਿਹਾ ਸੀ, ਜਦੋਂ ਇਹ ਸ਼ੀਸ਼ਾ ਵੇਖਿਆ, ਅੰਦਰ ਹੀ ਕਈ ਜਮਾਤਾਂ ਪੜ੍ਹ ਆਉਂਦੇ ਹਨ, ਪੇਟ 'ਚ ਹੀ ਆਉਂਦਾ ਹੈ ਨਾ। ਮਹਾਭਾਰਤ ਦੇ ਇਤਿਹਾਸ 'ਚ ਗੱਲ ਠੀਕ ਹੈ, ਜੇ ਨਿਸਾਰੂ ਬੀਜ ਬੀਜਾਂਗੇ, ਨਿਸਾਰੂ ਹੀ ਉੱਗਣਾ ਹੈ। ਇਹ ਜਦੋਂ ਸੰਸਾਰ 'ਚੋਂ ਨਿਰਾਸ਼ ਹੋਵਾਂਗੇ, ਫਿਰ ਪਰਮੇਸ਼ਰ ਦੇ ਦਰਵਾਜ਼ੇ ਤੱਕ ਜਾਵਾਂਗੇ, ਘਰ 'ਚ ਪ੍ਰਵੇਸ਼ ਹੋਵਾਂਗੇ ਦਰਵਾਜ਼ੇ ਰਾਹੀਂ, ਫਿਰ ਸਾਰੇ ਸਾਰੇ ਦੁੱਖ ਕੱਟੇ ਜਾਣਗੇ। ਜਿਵੇਂ ਡਾਕਟਰ ਆਪਰੇਸ਼ਨ ਕਰਦਾ ਹੈ, ਉਹ ਬੇਹੋਸ਼ ਕਰ ਜਾਂਦਾ ਹੈ, ਜੋ ਉੱਪਰ ਜਾਂਦਾ ਹੈ ਨਾ ਇਹਨੂੰ, ਠਾਕਰ ਨੂੰ, ਉਹਦਾ ਕਨੈਕਸ਼ਨ ਕੱਟਿਆ ਜਾਂਦਾ ਹੈ, ਦੁੱਖ ਮਹਿਸੂਸ ਕਰਦੇ ਹੀ ਨਹੀਂ। ਇਹਦਾ ਹੈ ਸਾਰਾ ਖੇਲ ਉੱਪਰ ਮਨ ਦਾ। ਸੋ ਜਿੰਨੇ ਰਸ, ਜਿੰਨੇ ਸਵਾਦ ਸੰਸਾਰੀ, ਇਹ ਵਿਦੇਸ਼ਾਂ 'ਚ ਵੇਖਿਆ ਗਿਆ, ਧਾਰਮਿਕ ਸਥਾਨਾਂ ਤੇ ਵੀ ਇਹ ਨਾਚ ਗਾਣੇ, ਇਹ ਕਲੱਬਾਂ ਦੇ ਉੱਥੇ ਅਨਾਊਂਸਮੈਂਟ ਹੁੰਦੀ ਹੈ। ਕਹਿੰਦੇ, ਗਿਆਨੀ ਜੀ ਠੀਕ ਹੈ, ਜਿਹੜੀਆਂ ਤੁਸੀਂ ਤਰੀਕਾਂ ਦਿੱਤੀਆਂ ਨੇ ਠੀਕ ਹੈ, ਨਹੀਂ ਤਾਂ ਕੋਈ ਆਉਣਾ ਹੀ ਨਹੀਂ ਸੀ। ਸਾਰਿਆਂ ਨੇ ਪ੍ਰੋਗਰਾਮ ਸੀ, ਨਾਲੇ ਟਿਕਟਾਂ ਕਟਾ ਕੇ ਜਾਂਦੇ ਹਾਂ ਕਲੱਬਾਂ 'ਚ ਨਾਚ ਗਾਣਾ। ਸੋ ਕਹਿੰਦੇ ਕੋਈ ਚੁਟਕਲਾ ਸੁਣਾਓ, ਇਹ ਕੋਈ ਗੱਲ ਹੈ? ਨਹੀਂ, ਗੁਰਬਾਣੀ 'ਚ ਕਿਤੇ ਵੀ ਐਸੀ ਗੱਲ ਨਹੀਂ ਲਿਖੀ ਗਈ। ਸੰਸਾਰੀ ਔਰ ਭਗਤਾਂ 'ਚ ਕੀ ਫਰਕ ਹੈ? ਬੀਜ ਬੀਜ ਕੇ ਨਾ ਭਗਤ ਮਿਹਨਤ ਕਰਦੇ ਹਨ, ਪਰਮੇਸ਼ਰ ਕਿਸੇ ਨਾਲ ਧੋਖਾ ਨਹੀਂ ਕਰਦਾ, ਉਹ ਫਲ ਦਿੰਦਾ ਹੈ। ਉਹ ਕਾਨੂੰਨ ਰੂਪ ਹੈ, ਉਹ ਸੱਚ ਰੂਪ ਹੈ, ਉਹ ਸਤੀਆਂ ਤੋਂ ਹੈ। ਸੋ ਜੋ ਪਹਿਲਾ ਔਰ ਆਖਰੀ ਮੌਕਾ ਮਿਲਿਆ ਹੈ ਜੀਵਨ, ਜੇ ਜਾਨਵਰ ਪਸ਼ੂ ਵੀ ਬੱਚੇ ਪਾਲ ਕੇ ਚਲੇ ਗਏ, ਅਸੀਂ ਵੀ ਬੱਚੇ ਪਾਲ ਕੇ ਚਲੇ ਗਏ, ਸਾਡਾ ਤੇ ਉਹਨਾਂ 'ਚ ਕੀ ਫਰਕ ਹੈ? ਸਾਡਾ ਅੱਗੇ ਵਿਕਾਸ ਹੈ, ਜੋ ਮਨ ਹੈ, ਉਹ ਚੰਗੀ ਤਰ੍ਹਾਂ ਘਰ ਨਹੀਂ ਬਣਾ ਸਕਦੇ, ਉਹ ਸਵਾਰੀ ਨਹੀਂ ਕਰ ਸਕਦੇ। ਅਸੀਂ ਵੱਡੀਆਂ ਵੱਡੀਆਂ ਸਵਾਰੀਆਂ, ਜਹਾਜ਼, ਗੱਡੀਆਂ, ਰੇਲ ਗੱਡੀਆਂ, ਲੰਮੀਆਂ ਲੰਮੀਆਂ ਗੱਡੀਆਂ, ਸੋ ਸਾਰੇ ਸੁੱਖ ਦੇ ਸਾਧਨ ਮਿਲੇ ਹਨ। ਸਾਰਾ ਸੰਸਾਰ ਸੁੱਖ ਮੰਗਦਾ ਹੈ। ਕੀ ਸੁਖੀ ਹੋ ਗਿਆ? ਕਹਾ ਕੇ ਦੇਖ ਲਓ, ਬੋਲ ਤੋਂ ਹੀ ਪਤਾ ਲੱਗ ਜਾਏਗਾ। ਸਾਰੀ ਗੁਰਬਾਣੀ ਗੀਤ ਹੈ। ਸੋ ਇਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਇਹ ਸ਼ਬਦ ਦੇ ਲੜ ਲਾਇਆ ਹੈ। ਸ਼ਬਦਾਂ ਤੋਂ ਹੀ ਸਾਰਾ ਖੇਲ ਹੈ, ਅੰਦਰ ਹੈ ਤੀਰਥ। ਪਤਨੀ, ਬੱਚੇ, ਸਾਰਾ ਕੁਛ ਇਹ ਸਰੀਰ ਚੋਂ ਮਿਲਣਾ ਹੈ। ਆਪਣਾ ਪਖੰਡ, ਕੋਰੀਆ ਸਿਆਣਪਾ, ਫਾਰਮੈਲਟੀ ਛੱਡ ਕੇ ਫਿਰ ਜੇ ਸਭ ਕੁਝ ਸੰਸਾਰ ਹੈ, ਨਿਰੰਕਾਰ ਕੀ ਹੈ? ਜੇ ਸਾਰੇ ਰਸ ਸੰਸਾਰ 'ਚ ਹਨ, ਫਿਰ ਪਰਮੇਸ਼ਰ ਕਿਵੇਂ ਮਿੱਠਾ ਹੈ? ਕਿਵੇਂ ਉਹ ਹਰ ਜਗ੍ਹਾ ਹੈ? ਸੋ ਇਹ ਵਿਰਲੇ ਸਮਝਣਗੇ, ਵਿਰਲੇ ਵਿਰਲੇ ਹਨ ਸੱਚ ਦੇ ਵਪਾਰੀ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਸੋ ਅੰਧੇ ਜੀਵਨਾ ਵਿਚਾਰ ਦੇਖ ਕੇਤੇ ਕੇ ਦਿਨਾ, ਤੂੰ ਕਿੰਨੇ ਕੁ ਦਿਨ ਦੀ ਬੁਨਿਆਦ ਹੈ ਪਾਣੀ ਦੀ ਬੂੰਦੇ, ਪਾਣੀ ਦੇ ਬੁਲਬੁਲਿਆ। ਸੋ ਜਿਹੜੇ ਟਾਹਣ ਤੇ ਬੈਠੇ ਹਾਂ, ਉਹਨੂੰ ਵੱਢ ਰਹੇ ਹਾਂ। ਹਮ ਆਦਮੀ ਹਾਂ ਇੱਕ ਦਮੀ, ਮੁਹਲਤ ਮੋਹਲਤ ਨ ਜਾਣਾ। ਨਾਨਕ ਬਿਨਵੈ ਤਿਸੈ ਸਰਿਓ, ਜਾ ਕੇ ਜੀਅ ਪਰਾਨਾ। ਕਿੰਨੀ ਕੁ ਮਨਿਆਦ ਹੈ। ਸੋ ਤੂੰ ਡੀਂਗਾਂ ਮਾਰਦਾ ਹੈ। ਹੱਥ ਕਹਿੰਦੇ ਅਸੀਂ ਵੱਡੇ ਹਾਂ, ਸਾਰੇ ਕਾਰਜ ਕਰਦੇ ਹਾਂ। ਲੱਤਾਂ ਕਹਿੰਦੀਆਂ ਅਸੀਂ ਪੈਰ ਨਾਲ ਮੈਂ ਚੱਲਦਾ ਹਾਂ ਤਾਂ। ਅੱਖਾਂ ਇਹ ਕਹਿੰਦੀਆਂ ਮੈਂ ਵੱਡੀਆਂ ਹਾਂ। ਇਹ ਕੰਨ ਕਹਿੰਦੇ ਅਸੀਂ ਸੁਣਦੇ ਹਾਂ। ਇਹ ਨਾਸ ਕਹਿੰਦੀ ਮੈਂ ਸੁਗੰਧਿਤ ਕਰਦੀ ਹਾਂ, ਤਾਂ ਹੀ ਤੂੰ ਵੇਖ ਲੈਂਦਾ ਵੀ ਚੀਜ਼ ਖਰਾਬ ਹੈ ਜਾਂ ਠੀਕ ਹੈ। ਦੰਦ ਕਹਿੰਦੇ ਅਸੀਂ ਚਬਾਉਂਦੇ ਹਾਂ। ਸਾਰੇ ਸਰੀਰ ਦਾ ਝਗੜਾ ਹੋ ਗਿਆ। ਕੋਈ ਗੁਰਮੁਖ ਕਹਿੰਦਾ ਮੈਂ ਨਿਬੇੜਾ ਕਰ ਦਿੰਦਾ ਹਾਂ। ਰੱਬ ਨਾ ਕਰੇ ਇਹ ਕੰਨ ਦੀ ਸੁਣਨ ਦੀ ਸ਼ਕਤੀ ਹੋਏ ਨਾ ਹੋਏ, ਸੋ ਅੱਖਾਂ ਦੀ ਜੋਤ ਹੋਏ ਨਾ ਹੋਏ। ਕਈ ਸੂਰਮੇ ਦੇਖੇ ਬਹੁਤ ਗੁਣਾਂ ਵਾਲੇ। ਸੋ ਗੁਣਾਂ ਦਾ ਹੋਣਾ ਉਹ ਪਰਮੇਸ਼ਰ ਰੂਪ ਹੈ। ਸੋ ਰੱਬ ਨਾ ਕਰੇ ਹੱਥ ਜਾਂ ਪੋਲੀਓ ਨਾਲ ਜਾਂ ਪੈਰ ਹੋਣ ਨਾ ਹੋਣ, ਕੰਮ ਚੱਲਦਾ ਹੈ। ਇਹ ਦੰਦ ਵੀ ਦੇਖ ਲਓ, ਸਰੀਰ ਤੋਂ ਪਹਿਲਾਂ ਚਲੇ ਜਾਂਦੇ ਹਨ, ਕੰਮ ਚੱਲਦਾ ਰਹਿੰਦਾ ਹੈ। ਪਰ ਜਦੋਂ ਜੋਤ ਖਿੱਚੀ, ਹਾਏ ਡਿੱਗਾ, ਪਤਾ ਲੱਗ ਗਿਆ ਨਾ ਕੌਣ ਵੱਡਾ ਹੈ, ਉਹ ਆਇਆ ਹੋਇਆ ਹੈ। ਸੋ ਸਭ ਤੋਂ ਉੱਚਾ ਹੈ, ਉੱਚੇ ਤੋਂ ਹੋਰ ਉੱਚਾ ਹੈ। ਹਾਂ, ਉਹਦੀ ਹੋਂਦ ਉੱਚੀ ਹੈ। ਉਹਨੇ ਕੋਈ ਵੀ ਮਿਸਤਰੀ ਚੀਜ਼ ਬਣਾ ਕੇ ਵਿੱਚ ਨਹੀਂ ਬਹਿੰਦਾ, ਉਹ ਵਿੱਚ ਬੈਠਾ ਹੈ, ਸਾਰਿਆਂ ਨੂੰ ਸਵਾਰਿਆ ਹੈ, ਸਾਜਿਆ ਹੈ, ਬਣਾਇਆ ਹੈ, ਪ੍ਰਤਪਾਲ ਕਰ ਰਿਹਾ ਹੈ, ਮਿਹਰਬਾਨ ਹੈ, ਦਇਆਵਾਨ ਹੈ, ਕਿਰਪਾਲੂ ਹੈ ਔਰ ਹਰੇਕ ਜਰੇ ਜਰੇ 'ਚ ਹੈ। ਸੋ ਆਇਆ ਹੋਇਆ ਵੇਖਣ ਵਾਲੀ ਅੱਖ ਚਾਹੀਦੀ ਹੈ ਜੀ।
ਪਰਮੇਸ਼ਰ ਨੂੰ ਅਸੀਂ ਮੰਗਦੇ ਹੀ ਨਹੀਂ। ਸੋ ਕੋਈ ਰਾਜਾ ਗਿਆ ਸੀ ਯੁੱਧ ਤੇ, ਉੱਥੇ ਜਿੱਤ ਪ੍ਰਾਪਤ ਕੀਤੀ, ਆਪਣੀ ਰਾਣੀਆਂ ਨੂੰ ਕਿਹਾ, ਮੈਂ ਖੁਸ਼ ਹਾਂ, ਜੋ ਮੰਗਾਣਾ ਹੈ ਮੰਗਾ ਲਓ। ਇੱਕ ਰਾਣੀ ਨੇ ਨੌ ਲੱਖਾ ਹਾਰ ਮੰਗਾ ਲਿਆ, ਇੱਕ ਨੇ ਕੀਮਤੀ ਦੁਸ਼ਾਲਾ, ਇੱਕ ਨੇ ਸਾ ਲਿਖ ਕੇ ਕਾਗਜ਼ ਤੇ ਭੇਜਤਾ। ਸੋ ਰਾਜੇ ਨੇ ਦੋ ਚਿੱਠੀਆਂ ਤੇ ਪੜ੍ਹ ਲਈਆਂ, ਇਹ ਸੱਸਾ ਤੇ ਕੰਨਾ, ਇਹ ਨਹੀਂ ਸਮਝ ਲੱਗਦੀ ਸਾ। ਸੋ ਆਪਣੇ ਮੰਤਰੀ ਨੂੰ ਬੁਲਾਇਆ, ਸਲਾਹਕਾਰ ਨੂੰ ਬੁਲਾਇਆ, ਦੋ ਚਿੱਠੀਆਂ ਮੇਰੇ ਤੋਂ ਪੜ੍ਹੀਆਂ ਗਈਆਂ ਹਨ ਆ। ਸੋ ਵਜ਼ੀਰ ਕਹਿੰਦਾ ਹੈ, ਰਾਜਨ ਜੀ, ਕਿਹੜੇ ਰੰਗ ਦਾ ਨਾਲ ਲਿਖਿਆ ਹੈ ਇਹ ਸਾ? ਕਹਿੰਦੇ, ਲਾਲ ਰੰਗ ਨਾਲ ਲਿਖਿਆ ਹੈ। ਕਹਿੰਦਾ, ਉਹਨੇ ਲਿਖਿਆ ਹੈ ਲਾਲ ਸਾ। ਸੋ ਜਿਹਨੇ ਸਾ ਲਿਖਿਆ ਸੀ, ਜਦੋਂ ਰਾਜਾ ਆਇਆ, ਉਹ ਉਸ ਮਹਿਲ 'ਚ ਚਲਾ ਗਿਆ। ਦੂਸਰੀਆਂ ਰਾਣੀਆਂ ਨੇ ਬਹੁਤ ਦੁੱਖ ਮਨਾਇਆ। ਕਹਿੰਦੇ, ਤੁਸੀਂ ਮੈਨੂੰ ਮੰਗਿਆ ਹੀ ਨਹੀਂ, ਜੋ ਤੁਸੀਂ ਚੀਜ਼ ਮੰਗੀ ਸੀ ਤੁਹਾਨੂੰ ਮਿਲ ਗਈ। ਇਹ ਰਾਣੀ ਨੇ ਮੇਰੀ ਮੰਗ ਕੀਤੀ, ਇਹਨੇ ਲਾਲ ਪੈਨ ਨਾਲ ਸਾ ਲਿਖਿਆ, ਲਾਲ ਸਾ। ਸੋ ਜਿਹਦੇ ਵੱਲ ਪਰਮੇਸ਼ਰ ਹੋਏਗਾ, ਉਹ ਸਾਰਿਆਂ ਅੱਲਾ, ਖੁਦਾ, ਉਹਦੇ ਵੱਲ ਸਭ ਕੁਝ ਹੋਏਗਾ ਜੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਪਤੀ ਔਰ ਪਤਨੀ ਅਸੀਂ ਇੱਕ ਕਮਰੇ 'ਚ ਹੀ ਹਾਂ। ਉਹ ਸਾਡਾ ਖਸਮ ਹੈ, ਮਾਲਕ ਹੈ, ਮਾਤਾ ਪਿਤਾ ਹੈ, ਸਭ ਕੁਝ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ, ਬਖਸ਼ ਲੈਣਾ।